ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ
ਨਗ ਦਿਖਾਉਣੇ ਆ।
ਇੱਕ ਬਿਲਕੁਲ ਤਾਜੀ ਸੂਈ ਵੈੜ ਤੇ ਇੱਕ ਨੀਲੀ ਦਾ ਨਗੀਨਾ ਬਹੁਤ ਹੀ ਟੌਪ ਕੁਆਲਿਟੀ ਦਾ ਲਿਆ ਬਾਈ ਸੋਨੂੰ ਕੱਢ ਕੇ।
ਸ਼ੀਸ਼ਾ ਹੀ ਅੱਖ ਵੇਖੋ ਭਾਈ, ਸ਼ੀਸ਼ਾ ਹੀ ਆ।
ਠੀਕ ਹੈ, ਠੀਕ ਹੈ ਜੀ।
ਬਹੁਤ ਹੀ ਖੂਬਸੂਰਤ।
ਅੱਖ 'ਚ ਭਾਵੇਂ ਬੰਦਾ ਖਲੋ ਕੇ ਪੱਗ ਬੰਨ ਲੇ,
ਠੀਕ ਹੈ, ਠੀਕ ਹੈ ਜੀ।
ਹਾਂ।
ਸ਼ੀਸ਼ੇ ਵਰਗੀ ਅੱਖ ਆ ਵੇਖ ਬਿੱਲੀ।
ਲਓ ਜੀ, ਚੈੱਕ ਕਰ ਸਕਦੇ, ਟੇਢਾ ਕੱਟ ਤੇ ਮਣਕੀ ਅੱਖ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਵਧੀਆ।
ਇਹ ਕਿੱਥੋਂ ਲਿਆਂਦਾ ਨਗੀਨਾ ਕੱਢ ਕੇ?
ਇਹ ਆਪੇ ਬਾਬੇ ਸ਼ਹੀਦਾਂ ਨੇ ਦੇਤਾ, ਚਲੋ ਜਿੰਨਾ ਵੇਚਣਾ ਉਹਨਾਂ ਵੇਚਤੀ ਆ, ਸਾਨੂੰ ਦੇਤਾ ਬਾਬੇ ਸ਼ਹੀਦਾਂ ਨੇ।
ਅੱਛਾ ਜੀ,
ਚਮੜੀ ਦੀ ਵੇਖੋ, ਦੇਖੋ ਸਹੀ ਆ, ਵੇਖੋ
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ, ਚੈੱਕ ਕਰੋ ਐ।
ਕੁੜੀਆ, ਵੇਖੋ ਐ ਕੁੜੀਆ ਸਰੀਰ ਹੈ ਜਿੱਦਾਂ ਨਾ ਉੱਤੇ ਚੁੰਨੀ ਪਾਈ ਹੁੰਦੀ ਆ, ਵੇਖੋ ਇਹ
ਹੂੰ।
ਠੀਕ ਹੈ, ਠੀਕ ਹੈ ਜੀ,
ਵੇਖੋ। ਇਹ ਨਹੀਂ ਕਿੱਥੋਂ ਜਿੱਥੋਂ ਮਰਜ਼ੀ ਚੁੰਡੀ ਭਰ ਲਓ, ਨਹੀਂ ਤਾਂ ਡੰਗਰ ਦੀ ਚੁੰਡੀ ਨਹੀਂ ਭਰੀ ਜਾਂਦੀ ਇਦਾਂ ਦੀ।
ਸਹੀ ਗੱਲ ਹੈ ਜੀ। ਇਹ ਬਾਈ ਜੀ ਆਪਣਾ ਫਿਰ ਆਪਣਾ ਐਡਰੈਸ ਦੱਸ ਦਿਓ, ਨਾਮ ਤੇ ਐਡਰੈਸ।
ਚੁੰਡੀ ਦੀ ਵੇਖੋ ਦਰਦ ਬਣਾਉਂਦੀ ਜਿੱਦਾਂ ਇਹ। ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਹੈ ਜੀ।
ਹਾਂਜੀ,
ਤੇ ਹੁਣ ਦੱਸਿਓ ਬਾਈ, ਇਹ ਗੱਭਣ ਕਿਵੇਂ ਆ?
ਇਹ ਭਾਈ 10 ਦਿਨ ਖੜਦੀ ਏ, 10 8 ਲੈ ਜੇ, 10 ਲੈ ਜੇ, 12 ਲੈ ਜੇ।
ਅੱਛਾ ਜੀ, ਠੀਕ ਆ।
ਹਾਂ, ਸੂਆ ਦੂਜਾ।
ਸੂਆ? ਲਓ ਜੀ, ਦੂਸਰਾ ਸੂਆ ਤੇ ਨੀਲੀ ਰਾਵੀ ਦੀ ਪਿਓਰ ਆ ਗਈ ਆ। ਕਿੰਨੇ ਕੁ ਦੁੱਧ ਵਾਲੀ ਆ ਭਾਜੀ?
ਇਹ ਭਾਈ 10 ਕਿਲੋ, 9-10 ਕਿਲੋ ਕੱਢਦੀ ਦੀ ਦੁੱਧ। ਇਹਦੀ ਪਹਿਲੇ ਸੂਏ ਦੀ ਕੱਟੀ ਆ, ਹੁਣ ਵੀ ਇਹਦੇ ਕੱਟੀ ਜਾਊਗੀ ਇਹ।
ਠੀਕ ਹੈ ਜੀ। ਅੱਛਾ ਜੀ,
ਹਾਂ, ਇਦਾਂ ਦੀ ਸੇਮ ਇਹੋ ਚੀਜ਼ ਹੋਈ।
ਅੱਛਾ ਜੀ।
ਹਾਂ,
ਲਓ ਜੀ, ਪਤਲੇ ਚੰਮ ਵਾਲੀ ਆ ਗਈ ਜੇ, ਸਿੰਗਲ ਹੱਡੀ ਤੇ 10 ਕੁ ਲੀਟਰ ਜਿਹੜਾ ਦੁੱਧ ਦਾ ਰਿਕਾਰਡ ਬਾਈ ਹੋਣੀ ਦੱਸਦੇ ਆ। ਬਾਕੀ ਢਿੱਲਾ ਢੁੱਲਾ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਇਹ ਭਾਈ ਬਾਨਾ ਝੋਟੀ ਇਹਦੇ
ਤੇ ਢਿੱਲਾਂ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਤੇ ਥਣ ਨੂੰ ਐਨ ਕੱਲਾ ਕੱਲਾ ਦੇ ਨੋਕ ਵਾਲਾ ਥਣ ਲੱਗਾ ਪਿਆ ਵਾ।
ਆਹ ਵੇਖੋ, ਮਗਰ ਲਿਆਓ ਮਾੜਾ ਜਿਹਾ। ਇਹ ਪੂਰੀ ਬਾਨਾ ਮੱਝ ਨੇ, ਵੇਖੋ ਥਣ ਵੇਖੋ ਕਿ ਦਿਲ ਬਿਰਲੇ ਲਗਾਏ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਸਾਰੀਆਂ ਕਵਰ ਕਰੂਗੀ ਕਰਮ ਵਾਲੀ ਤੇ ਥਣ ਥੁਣ ਸਪੈਸ਼ਲ ਲੱਗਾ ਵਾ ਤੇ ਫੇਰ ਠੀਕ ਹੈ, ਠੀਕ ਹੈ।
ਹਾਂ, ਅਗਲੇ ਬੰਨੇ ਵੇਖੋ ਐ ਵਧੀਆ ਜੀ। ਅੱਖ ਬਿੱਲੀਆਂ ਵੇਖੋ, ਅੱਖਾਂ ਕਿੰਨੀਆਂ ਸੋਹਣੀਆਂ ਜੀ।
ਲਓ ਜੀ, ਸਪੈਸ਼ਲ ਥਣ ਲੱਗਾ, ਬਾਈ ਕਹਿੰਦਾ ਕਿ ਫੇਸ ਕੁਆਲਿਟੀ ਵੀ ਬਹੁਤ ਹੀ ਚੰਗੀ ਆ ਗਈ ਤੇ ਸਿੰਗ ਸੁੰਗ।
ਭਾਈ ਚਵਾਈ ਇੱਕ ਨੰਬਰ ਦੀ, ਭੋਲੀ ਨੂੰ ਵਰਗੀ ਆ ਵੇਖੋ।
ਅੱਛਾ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਭਾਈ ਇਹਦਾ 65,000 ਜੀ।
ਅੱਛਾ ਜੀ।
ਹਾਂਜੀ,
ਹਾਂ, ਨਹੀਂ ਕਿ ਜਾਂ ਕਰ ਦਈਏ ਜਾਇਜ਼, ਹੋਰ ਛੱਡ ਦਈਏ ਯਾਰ, ਹਜ਼ਾਰ ਛੱਡ ਦਈਏ।
63 ਦੀ ਦੇ ਦਈਏ, 10 ਜੱਗੇ ਵੀ ਦੋ। 62,000 ਦੀ ਭਾਈ ਹਾਂ ਨਹੀਂ ਦੇਵਾਂਗੇ।
ਲਓ ਜੀ, 62,000 ਦੀ ਗੱਭਣ ਤਿਆਰ, ਬਿਲਕੁਲ ਨਾਰਮਲ ਰੇਟ।
ਹਾਂ, ਇਹ ਪੂਰੀ ਯਾਦਗਾਰ ਬਰੀਟੀਆਂ ਪੂਰੀ ਵਧੀਆ, ਇਹ ਨਹੀਂ ਆਮ ਮੱਝ, ਸਾਰੀ ਨੀਲੀ ਦੀ ਪਿਓਰ।
ਤੇ ਇਹੋ ਜਿਹਾ ਮਾਲ ਤੁਹਾਨੂੰ ਸੋਨੂ ਦੇ ਅੱਡੇ ਤੋਂ ਮਿਲਣਾ, ਚੈੱਕ ਕਰ ਸਕਦੇ ਜੀ।
ਵੇਖੋ ਵੇਖੋ।
ਬਾਕੀ ਬਿਲਕੁਲ ਛੋਟੇ ਛੋਟੇ ਭਾਅ ਹੁੰਦੇ ਆ ਵੀਰ ਦੇ ਤੇ ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀ, ਸੂਲ ਤੱਕ ਹੀ ਨਿਸ਼ਾਨੀਆਂ ਕਵਰ ਕਰਦੀ ਕਰਮ ਵਾਲੀ।
ਹਾਂ,
ਕਰੋ ਜੀ ਫੇਸ ਕੁਆਲਿਟੀ ਚੈੱਕ। ਤੇ ਦੂਜੇ ਨੰਬਰ ਤੇ ਬਾਈ ਨੇ ਡਰਮ ਬੱਧਾ ਦੁੱਧ ਦਾ। ਇਹ ਬਾਈ ਕਿਵੇਂ ਆ ਵੈੜ?
ਇਹ ਵੈੜ ਵੀਰ ਜੀ ਸੂਈ ਤੀਜਾ ਸੂਆ,
ਅੱਛਾ ਜੀ,
ਇਹ ਖੁੱਲੀ ਰਹੀ ਹੈ, ਰੱਸਾ ਜਿਹਨੂੰ ਮੈਂ ਪਾਇਆ ਇਸ ਹਿਸਾਬ ਨਾਲ ਸਮਝੋ ਲਈ ਆ।
ਠੀਕ ਹੈ ਜੀ। ਅੱਛਾ ਜੀ,
ਤੇ ਇਹ ਦੁੱਧ 25 ਦੇ ਪਲੱਸ ਗਈ ਏ।
ਠੀਕ ਹੈ, ਠੀਕ ਹੈ।
ਹਾਂ, ਇਹਨੂੰ ਇਹ ਪਰਸੋਂ ਹੀ, ਇਹ ਕੱਲ ਸੂਈ ਹੈ ਸਵੇਰੇ ਸਵੇਰੇ, ਕੱਲ੍ਹ ਦੀ ਸੂਈ ਹੈ, ਰੱਸੀ ਵੀ ਲੱਤ ਨੂੰ ਪਈ, ਉਹਦਾ ਗਿੱਲਾ ਨਾੜੂ ਨਾਲ ਯਾਰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਵਾ।
ਆ ਵੇਖੋ ਬਾਹਰੋਂ ਨਾੜੂ।
ਇਹ ਬੱਚਾ ਵੱਛੀ ਆ ਗਈ।
ਹਾਂ, ਵੱਛੀ ਭਾਜੀ
ਲਓ ਜੀ,
ਹਾਂ।
ਵੇਖੋ, ਟੀਕਾ ਨਾ ਟੌਪ ਦਾ ਇਹਨੂੰ ਭਰਾਇਆ, ਬਹੁਤਾ ਵਧੀਆ।
ਫੀਮੇਲ ਕਾਫ। ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਸੇਮਾ ਦਾ ਪਿੱਛੇ ਇਹ ਵੀ ਤੁਹਾਨੂੰ ਡਬਲ ਡਬਲ ਫਾਇਦਾ ਵਾ।
ਹਾਂ,
ਤੇ ਖੋਲੋ ਬਾਈ ਜੀ ਵੈੜ, ਫਿਰ ਤੋੜ ਕੇ ਦਿਖਾਈਏ ਜਰਾ।
ਲਓ
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਤਾਜੀ ਸੂਣ ਦੇ ਕਰਕੇ ਚਲੋ ਥੋੜਾ ਜਿਹਾ।
ਤਿੰਨ ਟਾਈਮ ਭਾਜੀ ਚਵਾਈ ਕਰਦੇ ਜੀ, ਹਿਸਾਬ ਲਾ ਲਓ।
ਅੱਛਾ ਜੀ।
ਤਿੰਨ ਟਾਈਮ ਚਵਾਈ ਹੁੰਦੀ ਜੀ ਇਹਦੀ।
ਠੀਕ ਹੈ, ਠੀਕ ਹੈ। ਲਓ ਜੀ, ਤਿੰਨ ਟਾਈਮ ਚਵਾਈ ਹੋਣ ਵਾਲੀ ਵਹਿੜ ਆ।
ਹਾਂ।
ਬਾਕੀ ਨਾੜਾਂ ਨੂੜਾਂ ਲਓ ਤੇ ਬਹੁਤ ਹੀ ਜ਼ਿਆਦਾ ਹਵਾਨੇ ਦੇ ਜਾਲ ਹੀ ਵਿਛਿਆ ਪਿਆ ਵਾ। ਤੇ ਇਹ ਵੀ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲਏ ਤੇ ਦੁੱਧ।
ਵੀਰ ਜੀ, ਸਵੇਰੇ ਇੱਕ ਨਾ 5 ਵਜੇ ਮੈਂ ਚੋਈ ਜੇ, 4:45 ਵਜੇ ਸਵੇਰੇ ਮੈਂ ਚੋਈ ਆ ਡਿੰਗਣ ਦੀ।
ਅੱਛਾ ਜੀ। ਠੀਕ ਆ।
ਹੁਣ ਫੇਰ ਇੱਕ ਨਾ ਚਵਾਈ ਕਰਾ ਦਿੰਦੇ ਦੀ।
ਅੱਛਾ ਜੀ।
ਇੱਕ ਨਾ ਹੁਣ ਫੇਰ ਚਵਾਈ ਕਰਾ, ਤਿੰਨ ਟਾਈਮ ਚੋਂਦੇ ਹੁੰਦੇ, ਮਤਲਬ ਤਿੰਨ ਟਾਈਮ ਚੋਂਦੇ ਇਹਨੂੰ।
ਠੀਕ ਹੈ, ਠੀਕ ਆ।
ਹਾਂ।
ਫਰਿੱਜ ਹੀ ਆ ਗਏ ਹਰੇ।
ਹਾਂਜੀ।
ਲਓ ਜੀ, ਜਦੋਂ ਕੋਈ ਪ੍ਰਾਹੁਣਾ ਆ ਜਾਏ ਤਾਂ ਉਦੋਂ।
ਫਰਿੱਜ ਦੇ ਭਾਈ ਜਿਹੜੀ ਆਪਣੀ ਜਗ੍ਹਾ ਹੈਗੀ ਨਾ, ਉਹ ਤੇ ਹੈਗੀ ਆ। ਮੰਨ ਲਓ ਇਹ ਉਹਦਾ ਤਿੰਨ ਟਾਈਮ ਦੁੱਧ ਦੇ ਹਿਸਾਬ ਦੇ ਨਾਲ ਤਿੰਨ ਟਾਈਮ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ।
ਹਾਂ,
ਅਜੇ ਬਾਈ
ਦੁੱਧ ਬੜਾ।
ਤਿੰਨ ਟਾਈਮ ਚਵਾਈ ਕਰਦੇ ਇਹਦੀ।
ਨੇ 5 ਵਜੇ, 5 ਵਜੇ।
ਮੰਨ ਲਓ ਜਿੱਦਣ ਹੁਣ ਮੰਨ ਲਓ ਹੁਣ ਆਹ ਸੂਈ ਵੇਲੋ ਤਾਜੀ ਆ, ਸੂਈ ਕੱਲ੍ਹ ਦੀ ਸੂਈ ਹੈ ਜੀ ਆਹ।
ਲੱਪਾ ਲੱਪਾ
ਅੱਛਾ ਜੀ, ਠੀਕ ਹੈ, ਠੀਕ ਹੈ।
ਉਹਦਾ ਵੱਛੀ ਨੇ ਜਾਨ ਕਰਤੀ ਗਾਂ ਦੀ ਇੱਕ।
ਲਾਇਆ।
ਠੀਕ ਹੈ, ਠੀਕ ਹੈ ਜੀ।
ਲਾਗੇ ਮਾਰ ਕੇ ਮਾਰ ਕੈਮਰਾ ਮਾਰ ਕੇ ਵੇਖੋ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜੀ ਤਾਜੀ ਸੂਈ ਆ।
ਵੱਛੀ ਵੇਖੋ ਕਿੰਨੀ ਸੋਹਣੀ ਮਗਰ, ਕਿੰਨੀ ਪਿਆਰੀ ਹੈ।
ਇਹ ਮਰੌੜੀਆਂ ਧਾਰਾਂ ਵਾਲੀਆਂ ਵੀਰਾ।
ਮਹਾਰਾਜ ਨੇ
ਛੱਡੋ ਛੱਡੋ।
ਲਓ ਜੀ, ਲਾਈ ਵੀ ਆਪਾਂ ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਆ।
ਹਾਏ ਲੱਤ ਨੂੰ ਰੱਸੀ ਪਾਈ, ਉਹਦਾ ਘਰ ਦੀ ਰੱਸੀ।
ਤੇ ਪਿੱਛੇ ਜਿਹੜਾ ਫੀਮੇਲ ਕਾਫ ਜਿਹੜਾ ਬਹੁਤ ਹੀ ਚੰਗੇ ਸੀਮਨ ਦਾ ਆ ਗਿਆ ਵਾ। ਬਾਕੀ ਚਲੋ ਵੀਰ ਭਰਾ ਸਾਰੇ ਸਿਆਣੇ ਆ ਕਿ ਕਿਹੜੇ ਸੀਮਨ ਦੀ ਹੋ ਸਕਦੀ ਆ।
ਜੱਗੇ ਵੀ ਦੁੱਧ ਦੇ ਡੱਕੇ ਲਾ ਦੂਏ।
ਅੱਛਾ ਜੀ।
ਤਿੰਨ ਟਾਈਮ ਦੀ ਚਵਾਈ ਕਰਨੀ ਪੈਣੀ, ਸਿਰਫ 2-4 ਦਿਨ ਦੀ ਗੱਲ ਹੈ, ਤਿੰਨਾਂ ਤਿੰਨ ਟਾਈਮ ਚੋਣੀ ਪੈਣੀ ਹੈ।
ਠੀਕ ਹੈ, ਠੀਕ ਆ।
ਤੇ ਮੁੱਲ ਆਪਾਂ ਇਹਦਾ ਕਰ ਦੇਣਾ ਬਿਲਕੁਲ ਛੋਟਾ ਹੀ।
ਅੱਛਾ ਜੀ।
ਹਾਂ।
ਲਓ ਜੀ, ਮੁੱਲ ਜਿਹੜਾ ਬਾਈ ਕਹਿੰਦਾ ਕਿ ਬਿਲਕੁਲ ਹੀ ਨਾਰਮਲ ਆ ਤੇ ਵੈੜ 25 ਤੋਂ ਪਲੱਸ ਦੁੱਧ ਵਾਲੀ ਆ।
ਭਾਈ, ਉਹ ਵੀਰ ਭਰਾ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਪਤਾ ਹੀ ਆ ਕਿੰਨੇ ਵਾਲੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ।
ਇਹ ਨਾ ਥੋੜੀ ਲੱਪਾ ਜਿਹਾ ਲੱਗ ਗਈ ਆ, ਤੁਹਾਨੂੰ ਪਤਾ ਵੱਛੀ ਤਗੜੀ ਦਿੱਤੀ ਇਹਨੇ।
ਹਾਂਜੀ ਹਾਂਜੀ। ਆ ਚਲੋ ਸੂ ਪਸ਼ੂ ਤੁਹਾਨੂੰ ਪਤਾ ਕੇ ਵਾਲੇ ਲੱਪਾ ਤੇ ਚਲੋ।
ਹਾਂ। ਭਾਈ ਆਪ ਕਰ ਲੈ, ਇਹ ਦੁੱਧ ਚੋਂ ਵੀ ਪੂਰੀ ਜਾ ਜਾਂਦੀ ਹੈ। ਬਾਲਟੀ ਫੜਾ ਇਹ।
ਲੈ ਲੈ। ਲਓ ਜੀ, ਪਸਮਾ ਤੇ ਚਵਾ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਹਵਾਨੇ ਤੇ ਨਾੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਪਸਮਾ ਤੇ ਚਵਾ।
ਚੁੱਕੀ ਪਰਨਾ ਮਾੜਾ ਜਿਹਾ। ਇੱਧਰੋਂ।
ਮਾਰੀ ਭਾਈ।
ਹਾਂਜੀ।
ਦੂਜੀ ਵਾਰ ਭਾਈ ਚਵਾਈ ਮੰਗਾਣੇ ਦੀ ਹੁਣ।
ਠੀਕ ਹੈ, ਠੀਕ ਹੈ। ਲਓ ਜੀ, ਅਗਲੇ ਥਣਾਂ ਦੀ ਚਵਾਈ ਜੇ ਬਿਲਕੁਲ ਹੀ ਐ ਗੋਲ ਧਾਰ ਆਉਂਦੀ ਆ ਤੇ ਭੋਲੀ ਚਵਾਈ ਆ।
ਇਹ ਭਾਈ ਵੇਲੋ ਆ ਲੋ ਕੇਲੇ ਜੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਇਹ ਤੀਜੀ ਚੌਥੀ ਚਵਾਈ ਹੋ ਗਈ, ਇੱਕ ਚੌਥੀ ਪੰਜਵੀਂ ਚਵਾਈ।
ਅੱਛਾ ਜੀ।
ਹਾਂ।
ਲਓ ਜੀ, ਬਿਲਕੁਲ ਜਿਹੜੀ ਨਰਮ ਚਵਾਈ ਆ ਤੇ ਬਾਲਟੀ ਆਉਂਦੀ ਮੱਟੋ ਮੱਟ ਤਾਂ ਨੂੰ।
ਮਗਰੋਂ ਮਾਰ ਦਈਏ।
ਹਾਂਜੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ, ਇਹ ਵੀ ਐਨ ਬਿਲਕੁਲ ਹੀ ਸਾਫ਼ ਧਾਰ ਆ ਤੇ ਖੋਲ ਧਾਰ ਆ, ਕੋਈ ਇਹ 'ਚ ਭੂਰ ਛੱਟਾ ਨਹੀਂ ਜੇ। ਲਓ ਜੀ, ਪੀਪਾ ਰੱਖ ਕੇ ਚੋਣ ਵਾਲੀ ਵਹਿੜ ਆ।
ਭਾਜੀ, ਮੈਂ ਇਹਨਾਂ ਨੂੰ ਕੱਲੀ ਨੂੰ ਰੱਖ ਲਿਆ ਤੇ ਦੁੱਧ 30 30 ਕਿਲੋ ਦੇ ਲੱਗ ਜਾ ਕੇ ਪਹੁੰਚ ਚੰਗੀ ਸੇਵਾ ਹੀ ਦੇ।
ਅੱਛਾ ਜੀ।
ਹਾਂ, 25 ਤੋਂ ਪਲੱਸ ਚੋਇਆ ਵੀ ਹੈਗਾ ਕੋਲੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਤੇ ਚਲੋ 30 ਪਲੱਸ ਬਾਈ ਕਹਿੰਦਾ ਕਿ ਦੁੱਧ ਪਹੁੰਚ।
ਆ ਦੂਜੀ ਚਵਾਈ ਦੀ ਹੋ ਗਈ ਸਵੇਰ ਦੀ ਹੁਣ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਬਾਲਟੀ ਦੇ ਵਿੱਚ ਹੀ ਮਿੰਟ 'ਚ ਭਰ ਦਿੰਦੀ ਹੈ।
ਆਹੋ, ਚਲੋ ਪੋਲੀ ਹੈ ਚਵਾਈ, ਤੁਹਾਨੂੰ ਪਤਾ ਫਿਰ। ਲਓ ਜੀ, ਬਾਲਟੀ ਆ ਗਈ ਜੇ ਕੰਢਿਓ ਕੰਢੀ।
ਹਲੋ ਭਾਈ, ਫੇਰ ਮੈਂ ਕਿਹਾ ਨਾ ਹੀ ਸਾਰੀ ਸਾਫ਼ ਕਰੀਏ ਹਨਾ।
ਠੀਕ ਹੈ, ਠੀਕ ਹੈ।
ਹਾਂ।
ਬਾਲਟੀ ਇੱਕ ਪੂਰੀ ਐ ਕੰਢਿਓ ਕੰਢੀ ਤੇ ਬਾਕੀ ਹਵਾਨਾ ਹੀ।
ਭਾਜੀ, ਇੰਨਾ ਇਹਦੋਂ ਸਵੇਰੇ ਮੈਂ ਪੂਰੀ ਭਰ ਕੇ ਇੱਕ ਚੋਈ ਜੇ। ਆ ਦੂਜੀ ਚਵਾਈ ਹੋ ਗਈ ਇਹਦੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਅਜੇ ਭਾਵੇਂ ਵੀਰ ਮੇਰਾ ਭਾਵੇਂ ਦੋ ਚਵਾਈਆਂ ਹੋਰ ਆਣ ਕੇ ਕਰੇ ਇਹਦੀਆਂ।
ਅੱਛਾ ਜੀ।
ਹਾਂ।
ਲਓ ਜੀ, ਬਿਲਕੁਲ ਹੀ ਠੰਡੀ ਧੀਰੀ ਆ।
ਆਹ ਪੰਜਵੀਂ ਛੇਵੀਂ ਚਵਾਈ ਭਾਜੀ ਇਹਦੀ ਅਜੇ ਹੋ ਗਈ ਜੇ।
ਅੱਛਾ ਜੀ।
ਹਾਂ।
ਲਓ ਜੀ, ਦੋ ਵਾਰਾਂ ਚਵਾਈ ਕਰ ਲਈ ਹੈ ਬਾਈ ਨੇ, ਭਾਵੇਂ ਦੋ ਡੰਗ ਬਾਈ ਕਹਿੰਦਾ ਕਿ ਹੋਰ ਕਰ ਲਓ।
ਨਹੀਂ ਭਾਜੀ, ਇਹਦੀ ਆ ਛੇਵੀਂ, ਪੰਜਵੀਂ ਛੇਵੀਂ ਚਵਾਈ ਹੋ ਗਈ ਆ।
ਅੱਛਾ ਅੱਛਾ, ਨਹੀਂ ਅੱਜ ਦੀ, ਅੱਜ ਦੀ।
ਇੱਕ ਟਾਈਮ ਮੈਂ ਸਵੇਰੇ ਅੜਿੰਗਾਂ ਡਈ ਜੇ।
ਅੱਜ ਦੀ ਦੋ ਵਾਰੀ ਹੋ ਗਈ।
ਅੱਜ ਦੀ।
ਹਾਂ, ਅੱਜ ਦੀ ਦੋ ਸਵੇਰੇ ਅੜਿੰਗਾਂ ਡਈ ਬੜਾ।
ਅੱਛਾ ਅੱਛਾ।
ਸਵੇਰੇ ਮੈਂ ਤੜਕੇ ਕਰਾ ਚੋਈ 4:30 4:45 ਵਜੇ। ਹੁਣ ਫੇਰ ਚੋਤੀ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੁਹਾਨੂੰ ਪਤਾ ਇਹਨੂੰ ਗਾਈ ਨੂੰ ਟਾਈਮ ਝੱਲਣਾ ਨਹੀਂ, ਨਾਲੇ ਇਹਦੇ ਨਾਲੇ ਗਾਂ ਵੱਡੀ ਆ, ਇਹ ਤਿੰਨ ਟਾਈਮ ਚੋਣ ਵਾਲੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਲਓ ਜੀ, ਇਹ ਵੀ ਮੇਲਾ ਲੁੱਟਣ ਵਾਲੀ ਹਿਸਾਬ ਜੇ ਤੇ ਜਿਹੜਾ ਵੀਰ ਭਰਾ ਲੈ ਗਿਆ ਲੈ ਗਿਆ, ਦੁੱਧ ਦਾ ਡਰਾਮੀ ਆ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਭਾਈ ਜਿਨ੍ਹਾਂ ਨੇ ਦੁੱਧ ਕਰਨਾ, ਮੰਨ ਲਓ ਹੁਣ ਵੀ ਦੁੱਧ ਇਹਦੇ ਕੋਲ 14 ਤੋਂ ਬਾਹਰ 15, 14 15 ਕਿਲੋ ਦੁੱਧ ਹੈਗਾ ਵਾ।
ਅੱਛਾ ਜੀ।
ਹੁਣ ਇਹਦਾ ਆਪਾਂ ਵੱਟ ਲਈਏ 60,000 ਰੁਪਈਆ।
60।
ਹਾਂ।
ਹਾਂ ਨਾ ਕਰੀਏ, ਜਿੱਥੇ ਛੱਡ ਹੀ ਦੇਣੀ ਆ।
ਬਿਲਕੁਲ ਦੱਸ ਦਿਓ ਤੁਸੀਂ ਜਾਇਜ਼ ਹੀ ਅੱਜ।
ਪੰਜ ਲਾ ਦਈਏ ਅਗਲਾ, ਪੰਜ।
ਪੰਜ ਹੀ ਹੋਰ ਡਾ ਦਈਏ।
50 ਦੀ।
50,000 ਦੀ ਮੇਰਾ ਵੀ ਜਿਹੜਾ ਲੈ ਗਿਆ ਨਾ, ਯਾਦ ਹੀ ਕਰੂਗਾ।
ਲਓ ਜੀ, 50,000 ਦੀ 30।
ਹੁਣ ਛੋੜ ਵਾਲਾ ਕੰਮ ਹੀ ਜੇ ਬਸ 500 ਰੁਪਈਆ ਛੋੜ।
ਠੀਕ ਹੈ, ਠੀਕ ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂ। ਦੁੱਧ ਮੇਰੇ ਘਰੋਂ ਕੋਈ ਤਿੰਨ ਡੰਗ ਚਵਾਈ ਕਰੇ ਚਾਰ ਜਾ ਕੇ 14 15 ਕਿਲੋ ਦੁੱਧ ਹੋਊਗਾ ਹੁਣ ਬੋਲਾ।
ਅੱਛਾ ਜੀ। ਲਓ ਜੀ, ਬੋਲਾ ਹੀ ਬੜਾ 14 ਤੋਂ 15 ਲੀਟਰ ਜਿਹੜਾ ਤਿਆਰ ਆ, ਬਿਲਕੁਲ ਹੀ ਨਾਰਮਲ ਰੇਟ ਆ ਬਾਈ ਦਾ।
ਹਾਂ।
ਪਿੱਛੇ ਵੀ ਫੀਮੇਲ ਕਾਫ ਆ ਗਿਆ।
ਤੇ
ਤੇ ਕਹਿਣਾ ਬਾਈ ਜੀ ਕੁਝ?
ਬਾਕੀ ਵੇਖੋ ਠੀਕ ਆ, ਸੋਹਣੀ ਵਹਿੜ ਆ, ਸਾਰੀ ਚੰਗੀ ਆ, ਚਵਾਈ ਹੋ ਗਈ ਆ, ਸਭ ਕੁਝ ਹੋਣ ਡਿਆ ਵਧੀਆ, ਚਵਾਈ ਇੱਕ ਨੰਬਰ ਦੀ ਲੱਗੀ ਆ।
ਹਾਂਜੀ,
ਬਾਕੀ ਤੁਹਾਨੂੰ ਮੈਂ ਲੱਪਾ ਲੁੱਪਾ ਲਾਇਆ, ਸੂਈ ਤਾਜੀ ਹੈ, ਲੱਤ ਨੂੰ ਰੱਸੀ ਵੇਲੋ ਪਾਈ, ਗੱਲ ਵੀ ਨਹੀਂ ਕੀਤੀ ਜੇ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਹਾਂ ਹਾਂਜੀ,
ਤਾਜ਼ਾ ਬੱਚਾ ਜੇ ਨਾਲ ਦੇ, ਬਿਲਕੁਲ ਫੀਮੇਲ ਕਾਫ ਇਹਦੇ ਪਿੱਛੇ, ਇਹ ਵੀ ਕੋਈ ਚੰਗੀ ਸੇਵਾ ਵਾਲਾ ਲੈ ਜੂ। ਚਲੋ
ਪੂਰੇ ਭਾਜੀ 49,000 ਦੇ ਦਾਂਗੇ, ਹਾਂ ਨਾ ਹੀ ਆ।
49 ਦੀ। ਲਓ ਜੀ 1000।
ਪਰ 49 ਦੀ ਵੱਛੀ ਲੱਭਦੀ ਨਹੀਂ, ਵੀਡੀਓ ਚੈੱਕ ਕਰ ਲੈ ਸਾਰੀਆਂ ਮੇਰਾ ਵੀਰ, ਕਿਸੇ ਦੀਆਂ ਵੀ ਸਾਡੀਆਂ ਵੀ, ਇੰਨੇ ਦੀ ਵੱਛੀ ਲੱਭਦੀ ਨਹੀਂ, ਇਹ ਗਾਂ ਦੁੱਧ ਵਾਲੀ ਜੇ।
ਹਾਂਜੀ, ਠੀਕ ਹੈ, ਠੀਕ ਹੈ।
ਹੂੰ
ਲਓ ਜੀ ਬਿਲਕੁਲ ਹੀ ਨਾਰਮਲ ਰੇਟ, ਬਿਲਕੁਲ ਹੀ ਰੱਬ ਦਾ ਨਾਂ ਹੀ ਤੋਂ ਪਰੇ।
ਇੱਕ ਆਹ ਜਰਸੀ ਜੇ,
ਤੇ ਇੱਕ ਹੁਣ ਜਰਸੀ ਦਿਖਾਉਂਦੇ ਆਪਾਂ।
ਇੱਕ ਦੁੱਧ 7 ਕਿਲੋ ਜੇ।
ਅੱਛਾ ਜੀ,
ਹਾਂ
ਲਓ ਜੀ 7 ਲੀਟਰ ਦੁੱਧ ਤਿਆਰ, ਜਰਸੀ ਵਹਿੜ ਆ ਗਈ ਪਿਓਰ ਪੰਜਾਬ ਵਾਲੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਭਾਈ 2-2.5 ਮਹੀਨੇ ਲੱਗ ਜਾਵੇ ਹੋ ਗਏ ਸੂਈ।
ਠੀਕ ਹੈ, ਲਓ ਜੀ 2 ਤੋਂ 2.5 ਮਹੀਨੇ।
ਉਹਦਾ ਮੈਂ ਲਿਆਂਦੀ ਘਰੇ ਰੱਖਣ ਲਈ ਏ, ਮੇਰਾ ਬੰਦਾ ਕਿਹਾ ਮੁੰਡਾ ਰੱਖਿਆ ਭੱਜ ਗਿਆ ਵਾ, ਮੈਂ ਹੁਣ ਇਹ ਵੀ ਵੇਚਣੀ ਆ।
ਅੱਛਾ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ,
ਮੇਰੇ ਕੋਲ 2 ਡੰਗ ਚ ਹੋਵੇ, 3 ਡੰਗ ਚ ਹੋਵੇ, ਆਪਾਂ 6 ਕਿਲੋ ਦਾ ਲੀਟਰ ਮਾਰ ਕੇ ਦਵਾਂਗੇ। ਤੇ ਠੰਡੀ ਧੀਰੀ, ਕੋਈ ਨਾ ਪਹਾੜਾ ਨਹੀਂ, ਕੋਈ ਨਹੀਂ, ਇੱਦਾਂ ਬਹਿ ਖੜੇ ਬਸ ਇੱਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਅੱਛਾ ਜੀ, ਲਓ ਜੀ ਸੀਲੀਆਂ ਸੂਲੀਆਂ ਬਹੁਤ ਆ ਗਈਆਂ ਵਹਿੜ ਦੇ ਵਿੱਚ ਤੇ ਫੇਸ।
ਇਹਨੂੰ ਟੀਕਾ ਭਰਾਈ ਨੂੰ 15-20 ਤੇ ਟੀਕਾ ਭਰਾਈ ਨੂੰ ਹੋ ਗਏ ਜਿਹਨੂੰ, ਚਲੋ ਕਿਸੇ ਵੀਰ ਦੇ ਕਰਮਾਂ ਨਿਕਲ ਆਵੇ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹੂੰ।
ਲਓ ਜੀ ਫੇਸ ਫੂਸ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ, ਬਦਾਮੀ ਕਲਰ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਅਗਲੇ ਬੰਨੇ ਵੇਖੋ ਬਹਾਨਾ, ਅਗਲੇ ਬੰਨੇ ਵੇਖੋ।
ਤੇ ਇਸ ਟਾਈਮ ਜਿਹੜਾ 6 ਲੀਟਰ ਬਾਈ ਕਹਿੰਦਾ ਕਿ ਬਿਲਕੁਲ ਹੀ ਦੁੱਧ ਤਿਆਰ ਆ।
ਤੇ ਦੁੱਧ ਭਾਈ ਇਹਦਾ ਕਾਹਦਾ ਜੇ, ਹਿਸਾਬ ਨਾਲ ਦਹੀਂ ਵਰਗਾ ਸੰਘਣਾ ਕੁੜੀ ਦੁੱਧ ਦਾ।
ਹਾਂ, ਅੱਛਾ ਜੀ, ਲਓ ਜੀ ਫੈਟ ਕੁਆਲਿਟੀ ਵੀ ਚਲੋ ਚੰਗੀ ਜਾਊਗੀ ਤਾਂ ਮੱਝਾਂ ਦੇ ਹਿਸਾਬ ਬਰਾਬਰ ਹੀ ਆ ਗਏ।
ਹਾਂ,
ਇਹਦਾ ਬਾਈ ਜੀ ਮੁੱਲ ਫਿਰ?
ਇਹ ਭਾਜੀ ਹਾਂ ਨਾ ਆਪਾਂ ਦੇ ਦਾਂਗੇ 15,000 ਦੀ,
ਠੀਕ ਹੈ, ਲਓ ਜੀ 15,000 ਦੀ ਆ ਜੂਗੀ ਜੇ 13 ਦੀ।
13,000 ਦੀ ਭਾਜੀ ਹਾਂ ਨਾ ਦੇ ਦਾਂਗੇ ਵੀ।
12,000, 12
ਬਾਕੀ ਉਹ ਵੀਰ ਦੀ ਸਾਈ ਆਈ ਇੱਕ ਮੱਝ ਦੀ
ਅੱਛਾ ਜੀ,
ਦੀ।
ਕੱਲ ਦੀ, ਦੇ ਦਾਂਗੇ 12 ਦੀ।
12 ਦੀ ਦੇ ਦਈਏ। ਲਓ ਜੀ 12,000 ਦੀ ਤੇ 6 ਲੀਟਰ ਦੁੱਧ।
ਇੱਕ ਆ ਮੱਝ ਦੀ ਸਾਈ ਆਈ ਕੱਲ ਦੀ, ਕਿਸੇ ਵੀਰ ਨੇ ਪਾਇਆ ਦਾ 3500 ਰੁਪਈਆ, 500 ਪਹਿਲੋਂ ਪਾਇਆ, 3000 ਫੇਰ।
ਅੱਛਾ ਜੀ,
ਤੇ ਵੀਰ ਹੁਣ ਮੇਰੇ ਕੋਲ ਵੀਰ ਦਾ ਨੰਬਰ ਨਿਕਲ ਗਿਆ ਫੋਨ ਦੇ ਵਿੱਚੋਂ, ਉਹਨੂੰ ਮੇਰੇ ਵੀਰ ਨੂੰ ਯਾਦ ਹੈ ਹੁਣ ਆਪਣੀ ਮੱਝ ਲੈ, ਤੇ ਉਹਨੇ ਵੀ ਕੱਲ ਦਾ ਫੋਨ ਲਾਇਆ ਵੀ ਨਾ ਕਰਾਂਦਾ, ਮੈਂ ਭਾਜੀ ਝੋਨਾ ਝੋਨਾ ਥੋੜਾ ਕੱਢਿਆ ਦਵਾਈ ਦੂਈ ਪਾਉਣਾ, ਤੇ ਮੇਰੇ ਕੋਲ ਨੰਬਰ ਗਿਆ ਨਿਕਲ ਵੀਰ ਦਾ, ਤੇ ਮੇਰਾ ਵੀਰ ਜਿਹਨੇ 3500 ਰੁਪਈਆ ਪਾਇਆ ਆਪਣੀ ਮੱਝ ਆਣ ਕੇ ਖੜੇ, ਠੀਕ ਹੈ ਨਾ ਗੱਲ।
ਠੀਕ ਆ। ਅੱਛਾ ਜੀ, ਅੱਛਾ ਅੱਛਾ, ਠੀਕ ਆ। ਇਹ ਬਿਲਕੁਲ ਸਹੀ ਗੱਲ ਹੈ ਜੀ,
ਮੇਰੇ ਕੋਲ ਭਾਜੀ ਨੰਬਰ ਉੱਡ ਗਿਆ, ਤੁਹਾਨੂੰ ਪਤਾ ਫੋਨ ਦੇ ਵਿੱਚ ਨਹੀਂ ਕਿੰਨੇ ਨੰਬਰ ਫੀਡ ਕਰੇ ਹੁਣ।
ਇਹ ਤਾਂ ਗੱਲ ਸਹੀ ਹੈ ਜੀ।
ਇਹ 8 ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਆ, ਤੇ ਮੇਰਾ ਵੀਰ ਇਹਨੂੰ ਆਣ ਕੇ ਆਪਣੀ ਲੈ ਜਾਏ, ਸਾਡੇ ਕੋਲ ਮੇਰੇ ਕੋਲ ਨੰਬਰ ਗਿਆ ਨਿਕਲ।
ਠੀਕ ਆ, ਠੀਕ ਆ, ਠੀਕ ਆ। ਲਓ ਜੀ ਜਿਹੜੇ ਵੀਰ ਭਰਾ ਨੇ ਸਾਈ ਪਾਈ ਆ 3500 ਦੇ, ਚੁੱਪ ਕਰਕੇ ਆਪਣੀ ਝੋਟੀ
ਹਾਂ
ਮੱਝ ਲੈ।
ਲਦਾਲੇ ਵੀਰ ਦੇ ਕੋਲੋਂ।
ਹਾਂ
ਤੇ ਭਲਾ ਕੀ ਚੱਕਰ, ਕੱਲ ਨੂੰ ਕਿਸੇ ਨੂੰ ਮਾੜਾ ਕਹਿਣਾ ਜਾਂ ਸਾਨੂੰ ਕਹਿਣਾ, ਵੀਰ ਨੂੰ ਕਹਿਣਾ।
ਹਾਂ, ਹੁਣ ਆਪਣੇ ਕੋਲ ਸਾਈ ਆਈ ਵੀਰ ਜੀ, ਮੇਰੇ ਕੋਲ ਨੰਬਰ ਹੀ ਨਹੀਂ ਉਹਦਾ ਹੁਣ, ਮੈਂ ਦੋ ਤਿੰਨ ਗਲਤ ਨੰਬਰ ਲਾ ਬੈਠਾ, ਮੈਂ ਕਿਹਾ ਆਹ ਹੋਣਾ ਸ਼ਾਇਦ ਆਹ ਹੋਣਾ, ਪਰ ਨਹੀਂ ਮੈਨੂੰ ਨੰਬਰ ਲੱਭਾ, ਤਾਂ ਨੰਬਰ ਉੱਡ ਉੱਡ ਜਾਂਦੇ ਫੋਨ ਚੋਂ।
ਹਾਂਜੀ ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ,
ਤੇ ਮੇਰਾ ਵੀਰ ਆ ਜੇ ਆਪਣੀ ਮੱਝ ਖੜੇ ਆਣ ਕੇ ਨਾਲੇ।
ਬਿਲਕੁਲ ਸਹੀ ਗੱਲ ਹੈ ਜੀ। ਚਲੋ ਇਸ ਤਰ੍ਹਾਂ ਹੁਣ ਮਾਲ ਰੋਕਦਾ ਨਹੀਂ ਤੇ ਤੁਸੀਂ ਗਾਂਹ ਚਲੋ ਹੋਰ ਵੀ ਕਈ ਫੋਨ ਆਉਂਦੇ ਆ।
ਹਾਂ ਹਾਂਜੀ,
ਲਓ ਬਾਈ ਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਨਾ ਚੱਲ।